ਹਾਂਜੀ ਦੋਸਤੋ, ਸਤਿ ਸ਼੍ਰੀ ਅਕਾਲ, ਕੀ ਹਾਲ ਚਾਲ ਹੈ ਜੀ? ਠੀਕ ਠਾਕ ਸਾਰੇ? ਸੋ ਦੋਸਤੋ, ਅੱਜ ਜਿਹੜੀ ਵੀਡੀਓ ਬਣਾ ਰਹੇ ਹਾਂ ਜੀ, ਪਿੰਡ ਦੋਸਤੋ ਇਹ ਜੋਧ ਸਿੰਘ ਵਾਲਾ, ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ ਹੈ ਤੇ ਤਹਿਸੀਲ ਪੱਟੀ ਹੈ ਜੀ। ਨੇੜੇ ਜੇ ਪਿੰਡਾਂ ਦੀ ਗੱਲ ਕਰੀਏ ਤਾਂ ਦੋਸਤੋ ਵਲਟੋਹਾ ਇੱਕ ਪਾਸੇ ਤੇ ਦੂਜੇ ਪਾਸੇ ਤੂਤ ਇਸ ਪਿੰਡ ਦੇ ਗੁਆਂਢੀ ਪਿੰਡ ਹੈ ਜੀ। ਜਿਹੜੇ ਘਰ ਚੋਂ ਦੋਸਤੋ ਵੀਡੀਓ ਤੁਹਾਨੂੰ ਦਿਖਾ ਰਿਹਾ ਜੀ, ਇੱਥੇ ਵੀਰ ਹੋਣੀ ਪਸ਼ੂ ਪਾਲਣ ਦਾ ਕੰਮ ਕਰਦੇ ਆ ਜੀ। ਬਹੁਤ ਸੋਹਣਾ ਇਹਨਾਂ ਦਾ ਕੰਮ ਵੀਰ ਹੋਣਾ ਦਾ, ਨਸਲ ਸੁਧਾਰ ਦੇ ਉੱਤੇ ਕੀ ਕਰਦੇ ਆ। ਠੀਕ ਹੈ ਜੀ। ਇਹਨਾਂ ਦੇ ਵਿੱਚ ਸਾਰੇ ਪਸ਼ੂ ਬਾਈ ਹੋਣਾ ਦੇ ਘਰ ਦੇ ਆ, ਠੀਕ ਹੈ ਜੀ। ਤੇ ਇੱਕ ਝੋਟੀ ਬਾਈ ਹੋਣਾ ਕੋਲੇ ਤਿਆਰ ਹੋਈ ਹੈ, ਬੜੀ ਸੋਹਣੀ ਤਿਆਰ ਹੋਈ ਹੈ। ਇਹ ਝੋਟੀ ਦੋਸਤੋ ਫੋਰ ਸੇਲ ਤੇ ਲਾਈ ਹੈ ਬਾਈ ਹੋਣਾ ਨੇ, ਵਿਕਾਊ ਕੀਤੀ ਹੈ। ਇੱਕ ਹਫ਼ਤੇ ਦੀ ਦੋਸਤੋ ਹਜੇ ਕੱਚੀ ਹੈ, ਬਹੁਤ ਸੋਹਣੀ ਤਿਆਰੀ ਦੇ ਵਿੱਚ ਇਹ ਝੋਟੀ ਤੁਹਾਨੂੰ ਦਿਖਾਉਣੀ ਹੈ ਜੀ। ਠੀਕ ਹੈ ਜੀ। ਇਹਨਾਂ ਤੋਂ ਇਲਾਵਾ ਦੋਸਤੋ ਇਧਰਲੇ ਪਾਸੇ ਸਾਰੇ ਨਸਲ ਸੁਧਾਰ ਤੇ ਪਸ਼ੂ ਕੀਤੇ ਹੋਏ ਆ। ਸ਼ੌਂਕੀਆ ਤੌਰ ਤੇ ਇਹ ਪਸ਼ੂ ਤੁਹਾਨੂੰ ਦਿਖਾਉਣੇ ਆ। ਇੱਕ ਬੜਾ ਸੋਹਣਾ ਝੋਟਾ ਬਾਈ ਕੋਲੇ ਤਿਆਰ ਹੋਈ ਜਾਂਦਾ। ਇਸੇ ਝੋਟੇ ਤੋਂ ਹੀ ਗਾਹਾਂ ਉਹ ਝੋਟੀ ਜਿਹੜੀ ਗੱਬਣ ਤੁਹਾਨੂੰ ਦਿਖਾਉਣੀ ਹੈ, ਜਿਹੜੀ ਵਿਕਾਊ ਹੈ। ਠੀਕ ਹੈ, ਸਾਰੀ ਗੱਲਬਾਤ ਬਾਈ ਨਾਲ ਕਰਾਂਗੇ ਤੇ ਜਿਹੜੇ ਕਿਸੇ ਵੀਰ ਭਰਾ ਨੇ ਝੋਟੀ ਦੀ ਖਰੀਦਦਾਰੀ ਕਰਨੀ ਹੈ, ਉਹ ਇੱਕ ਵਾਰੀ ਜ਼ਰੂਰ ਤਸੱਲੀ ਕਰ ਲਿਓ। ਬਾਕੀ ਇੱਥੋਂ ਤਸ- ਅ, ਤਸੱਲੀ ਵਾਲੀ ਪਸ਼ੂ ਤੁਹਾਨੂੰ ਦਿਖਾਊਂਗਾ। ਹਾਂਜੀ ਬਾਈ ਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਾਈ ਜੀ, ਹੋਰ ਸੁਣਾਓ ਬਾਈ ਅਮਰਜੀਤ ਸਿੰਘ, ਕੀ ਹਾਲ ਆ?
ਵਧੀਆ ਵਧੀਆ ਬਾਈ ਜੀ, ਤੁਸੀਂ ਦੱਸੋ?
ਵਧੀਆ, ਠੀਕ ਠਾਕ ਜੀ।
ਹੋਰ ਪਸ਼ੂ ਠੀਕ ਆ, ਮਾਲ ਡੰਗਰ ਸਹੀ ਹੈ?
ਵਧੀਆ ਵਧੀਆ, ਕਿਰਪਾ ਮਹਾਰਾਜ ਦੀ।
ਠੀਕ ਹੈ। ਅੱਛਾ, ਇੱਕ ਝੋਟੀ ਤਿਆਰ ਹੋਈ ਹੈ ਆਪਣੇ ਕੋਲੇ।
ਹਾਂਜੀ ਵੀਰ ਜੀ।
ਅੱਛਾ, ਕੀ ਡਿਟੇਲ ਹੈ ਤੇ ਕੀ, ਚਲ ਇਹਦੇ ਬਾਅਦ ਚੋਂ ਗੱਲ ਕਰਦੇ ਹਾਂ, ਅੱਜ ਝੋਟੀ ਬਾਰੇ ਗੱਲ ਕਰੀਏ ਪਹਿਲਾਂ।
ਆ ਜਾਓ ਵੀਰ।
ਇਸੇ ਝੋਟੇ ਤੋਂ ਗੱਬਣਾ ਹਨਾ?
ਹਾਂਜੀ ਹਾਂਜੀ ਵੀਰ ਜੀ, ਇਸੇ ਝੋਟੇ ਤੋਂ ਕੱਢਣਾ।
ਠੀਕ ਹੈ। ਅੱਛਾ, ਕਿੰਨਾ ਕੁ ਟਾਈਮ ਹੋ ਗਿਆ ਇਹ ਨਸਲ ਸੁਧਾਰ ਦੇ ਉੱਤੇ ਕੰਮ ਕਰਦੇ ਨੂੰ?
ਇਹ ਆਪਾਂ ਨੂੰ ਤਿੰਨ ਕੁ ਸਾਲ ਹੋ ਗਏ ਆ।
ਤਿੰਨ ਸਾਲ ਹੋ ਗਏ।
ਹਾਂਜੀ ਹਾਂਜੀ।
ਠੀਕ ਹੈ ਦੋਸਤੋ, ਤਿੰਨ ਸਾਲ ਹੋ ਗਿਆ ਜੀ ਕੰਮ ਕਰਦੇ ਨੂੰ। ਠੀਕ ਹੈ। ਅੱਛਾ, ਇਸ ਝੋਟੇ ਦਾ ਕੋਈ ਆਇਆ ਬੱਚਾ ਹਜੇ?
ਇਹਦਾ ਉਹ ਝੋਟੀ ਪਹਿਲਣ ਸੂਣੀ।
ਅੱਛਾ, ਪਹਿਲੀ ਜਿਹੜੀ ਉਹ ਝੋਟੀ ਹੋਈ ਸੂਣੀ ਹੈ।
ਹਾਂ, ਬਸ ਆਪਾਂ ਪਹਿਲੀ ਉਹ ਝੋਟੀ ਕ੍ਰਾਸ ਕਰਾਈ ਸੀ ਇਹਨੂੰ।
ਅੱਛਾ, ਠੀਕ ਹੈ।
ਹਾਂਜੀ।
ਅੱਛਾ, ਇਹ ਆਪਣੇ ਘਰ ਦਾ ਕਿ ਜਾਂ ਖਰੀਦਿਆ ਸੀ ਆਪਾਂ?
ਇਹ ਆਪਾਂ ਖਰੀਦਿਆ ਵਾ ਫਿਰੋਜ਼ਪੁਰ ਦੇ ਏਰੀਆ ਜੀਰੇ ਦੇ ਵਿੱਚੋਂ।
ਅੱਛਾ, ਠੀਕ।
ਹਾਂਜੀ, ਇਹ ਉਦੋਂ ਆਪਾਂ ਦਸਾਂ ਕੁ ਮਹੀਨਿਆਂ ਦਾ ਲਿਆ ਸੀ।
ਅੱਛਾ, ਹੁਣ ਕਿੰਨੇ ਕੁ ਟਾਈਮ ਦਾ ਹੋ ਗਿਆ ਹੋਣਾ ਇਹ?
ਹੁਣ ਇਹ ਬੱਤੀਆਂ ਮਹੀਨਿਆਂ ਦਾ।
ਬੱਤੀਆਂ ਮਹੀਨਿਆਂ ਦਾ ਹੋ ਗਿਆ।
ਹਾਂਜੀ।
ਠੀਕ ਹੈ। ਤੇ ਦੂਜਾ ਕੀ ਅ, ਕਿਹੜੇ ਸੀਮਨ ਦਾ ਆਪ ਇਹ?
ਇਹ ਆਪ ਘਰ ਦੇ ਨੇ ਦੱਸਣ ਮੁਤਾਬਕ ਉਹਨਾਂ ਗਰੰਟੀ ਦਿੱਤੀ ਵੀ ਲਾਹੌਰੀ ਦਾ।
ਅੱਛਾ, ਲਾਹੌਰੀ ਸਾਹਨ ਦਾ ਹੈ।
ਹਾਂਜੀ।
ਠੀਕ ਹੈ। ਤੇ ਦੁੱਧ ਦੁੱਧ ਕੋਈ ਮਾਂ ਦਾ ਇਹਨਾਂ ਦਾ?
ਮਾਂ ਦਾ ਉਹਨਾਂ ਨੇ ਘਰੇਲੂ ਜਿਹੜੀ ਸਾਂਭ ਆ ਨਾ ਉਹਨਾਂ ਦੀ, ਉਹਦੇ ਉੱਤੇ ਪੰਦਰਾਂ ਸੋਲਾਂ ਕਿਲੋ ਸੀ, ਤੇ ਜੇ ਉਹ ਕਿਸੇ ਬਰੀਡਡ ਬੰਦੇ ਕੋਲ ਹੁੰਦੀ ਤੇ ਮਾਮੂਲੀ ਉਹਨੇ ਸਤਾਰਾਂ ਅਠਾਰਾਂ ਲੀਟਰ ਕੱਢ ਦੇਣਾ ਸੀ।
ਹਾਂਜੀ। ਹੂੰ ਹੂੰ
ਪਰ ਉਹਨਾਂ ਨੇ ਜਿਹੜਾ ਆਪਾਂ ਨੂੰ ਪੰਦਰਾਂ ਲੀਟਰ ਦੀ ਗਰੰਟੀ ਦਿੱਤੀ, ਆਪਾਂ ਉਹ ਦੱਸਾਂਗੇ।
ਬਿਲਕੁਲ ਬਿਲਕੁਲ। ਠੀਕ ਹੈ।
ਹਾਂਜੀ।
ਸੋਹਣਾ ਝੋਟਾ ਤਿਆਰ ਹੋਇਆ ਤੇ ਤੋਰੀਏ ਮਾੜਾ ਜਿਹਾ ਖੋਲੀਏ ਇਹਨੂੰ। ਵੈਸੇ ਦੋਸਤੋ ਤੋਰ ਕੇ ਤੁਹਾਨੂੰ ਦਿਖਾ ਦਿੰਦਾ, ਬੜਾ ਸੋਹਣਾ ਝੋਟਾ ਬਾਈ ਕੋਲੇ ਤਿਆਰ ਹੋਈ ਜਾਂਦਾ। ਅੱਛਾ, ਜੇ ਕਿਸੇ ਵੀਰ ਭਰਾ ਨੇ ਤੇਰੇ ਏਰੀਏ ਵਿੱਚ ਕੋਈ ਮੱਝ ਕ੍ਰਾਸ ਕਰਾਉਣੀ ਹੋਵੇ ਤਾਂ ਛੱਡ ਦੇਂਗਾ ਝੋਟਾ ਕਿ ਨਹੀਂ?
ਨਹੀਂ ਬਾਈ, ਹਾਲੇ ਆਪਾਂ ਸਾਲ ਇੱਕ ਨਹੀਂ ਛੱਡਣਾ, ਛੱਡਾਂਗੇ ਜ਼ਰੂਰ, ਸਾਲ ਇੱਕ ਇਹਨੂੰ ਹਾਲੇ ਆਪਾਂ ਸਾਂਭਣਾ।
ਅੱਛਾ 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 ਅੱਛਾ, ਠੀਕ ਹੈ, ਠੀਕ ਠੀਕ ਹੈ।
ਚਲੋ ਕੱਦ ਬੈਠਾ ਆਪਾਂ ਨੂੰ ਫਿਰ।
ਬੜਾ ਸੋਹਣਾ ਝੋਟਾ ਇਹ ਤਿਆਰ ਹੋਇਆ ਜੀ। ਠੀਕ ਹੈ। ਇਸੇ ਝੋਟੇ ਤੋਂ ਜਿਹੜੀ ਝੋਟੀ ਤੁਹਾਨੂੰ ਦਿਖਾ ਰਿਹਾ ਉਹ ਗੱਭਣ ਹੈ। ਠੀਕ ਹੈ। ਵੈਸੇ ਮੈਂ ਪਹਿਲਾਂ ਤੁਹਾਨੂੰ ਇਹ ਦਿਖਾ ਦਿਆਂ ਝੋਟਾ, ਬਾਅਦ ਚੋਂ ਝੋਟੀ ਸਾਰੀ ਤੋਰ ਕੇ ਕੇ ਦਿਖਾਊਂਗਾ, ਸਾਰੀ ਗੱਲਬਾਤ ਹੋਊਗੀ। ਬੜੀ ਸੋਹਣੀ ਮਾਰਕਿੰਗ ਦੇ ਵਿੱਚ ਆਇਆ ਹੋਇਆ ਇਹ ਝੋਟਾ। ਠੀਕ ਹੈ ਜੀ। ਪਹਿਲੀ ਝੋਟੀ ਜਿਹੜੀ ਤੁਹਾਨੂੰ ਦਿਖਾਉਣੀ ਹੈ ਉਹ ਇਸ ਝੋਟੇ ਤੋਂ ਸੂਣੀ ਹੈ। ਠੀਕ ਹੈ। ਬੜਾ ਸੋਹਣਾ ਟੈਸਟੀਕਲ ਵਗੈਰਾ ਬਹੁਤ ਸੋਹਣੇ ਭਰਮੇ ਸਾਈਜ਼ ਤੇ ਸੋਹਣੇ ਟੈਸਟੀਕਲਾਂ ਦਾ ਇਹ ਝੋਟਾ ਤੁਹਾਨੂੰ ਦਿਖਾ ਰਿਹਾ ਮੈਂ, ਠੀਕ ਹੈ ਜੀ। ਤੇ ਆ ਜਾ ਬਈ, ਉਹਦੇ ਬਾਰੇ ਵੀ ਹੁਣ ਗੱਲ ਕਰੀਏ ਝੋਟੀ ਬਾਰੇ। ਇਹ ਜਿਹੜੀਆਂ ਝੋਟੀਆਂ ਆਪਣੇ ਕੋਲੇ, ਇਹ ਵੀ ਇਸੇ ਝੋਟੇ ਤੋਂ ਗੱਭਣ ਹੈ ਕਿ ਹੋਰ ਤੋਂ ਹੈ?
ਇਹ ਇਹ ਵੀ ਇਸੇ ਤੋਂ ਹੀ।
ਅੱਛਾ ਅੱਛਾ, ਹਲੇ ਛੋਟੀਆਂ ਹਨਾ, ਠੀਕ ਹੈ।
ਆਹ ਝੋਟੀ ਇਸੇ ਤੋਂ ਗੱਭਣ, ਆਹ ਦੋਵੇਂ ਲੈ ਜਾਂਦੇ। ਹਾਂਜੀ,
ਜਿਹੜੀ ਤੀ ਆ ਜੀ ਵਿਕਾਊ ਲਾਈ ਹੈ ਝੋਟੀ ਆਪਾਂ, ਕਿੰਨੇ ਟਾਈਮ ਦੀ ਕੱਚੀ ਹੈ ਇਹ?
ਇਹ ਆਪਣੇ ਕੋਲ ਲਿਖਤੀ ਦਿਨ ਪਏ ਨੇ ਫੋਨ ਦੇ ਉੱਤੇ ਹੀ।
ਹਾਂਜੀ,
ਹਾਂਜੀ, ਤੇ ਇਹਦੇ ਸੱਤ ਦਿਨ ਪੂਰੇ ਹਲੇ ਰਹਿੰਦੇ ਨੇ।
ਸੱਤ ਦਿਨ ਹਫਤੇ ਵਾਂਗੂ ਹੀ ਪਿਆ ਹਨਾ, ਠੀਕ ਹੈ।
ਹਾਂਜੀ ਹਾਂਜੀ ਹਾਂਜੀ
ਸੱਤ ਦਿਨ ਹਜੇ ਦੋਸਤੋ ਇਸ ਝੋਟੀ ਦੇ ਪਏ ਆ ਸੂਣ ਦੇ ਵਿੱਚ। ਖੋਲੀ ਮਾੜੀ ਜੀ ਤੋਰੀਏ ਨੇ।
ਹਾਂਜੀ। ਬਾਕੀ ਇਹ ਆ ਵੀ ਠੰਡੀ ਸੀਲ ਪੂਰੀ ਹੈ, ਇਹ ਨਹੀਂ ਵੀ ਪਹਿਲਣ ਆ ਤੇ ਕੈਮਰੇ ਦਾ ਥੋੜਾ ਜਿਹਾ ਕੋ ਕਰਦੀ ਹੈ, ਨਹੀਂ ਤੇ ਜਿੱਦਾਂ ਮਰਜ਼ੀ ਇਹਦੇ ਹੱਥ ਥਣਾਂ ਨੂੰ ਲਾਈ ਜਾਓ, ਕੋਈ ਗੱਲ ਨਹੀਂ।
ਠੀਕ ਹੈ। ਅੱਛਾ ਅੱਛਾ, ਹੂੰ ਹੂੰ ਹੂੰ, ਅੱਛਾ ਅੱਛਾ। ਸਾਰੇ ਡੰਗਰ ਕਿੰਨੇ ਕੁ ਹੈਗੇ ਆਪਣੇ ਕੋਲੇ?
ਆਪਣੇ ਕੋਲ ਨਿੱਕੇ ਮੋਟੇ ਪਾ ਕੇ ਪੰਦਰਾਂ ਸੋਲਾਂ ਨਗ।
ਅੱਛਾ, ਕੁਛ ਕੁ ਤਾਂ ਅੰਦਰ ਬੰਨੇ ਤੇ ਕੁਛ ਕੁ ਮੈਂ ਬਾਹਰ ਕਢਾਏ ਜਿਹੜੇ ਤੁਹਾਨੂੰ ਦਿਖਾਉਣੇ ਸੀ। ਝੋਟੀ ਬੜੀ ਸੋਹਣੀ ਤਿਆਰੀ ਦੇ ਵਿੱਚ ਆ ਦੋਸਤੋ ਇਹ, ਠੀਕ ਹੈ। ਅੱਛਾ, ਅੰਦਾਜ਼ਾ ਫਿਰ ਕਿੰਨਾ ਕੁ ਦੁੱਧ ਕੱਢ ਜੂ ਇਹ?
ਅੰਦਾਜ਼ਾ ਬਈ ਜਿਹੜੇ ਹਿਸਾਬ ਨਾਲ ਝੋਟੀ ਬਣਦੀ ਜਾਂਦੀ ਹੈ, ਦਸ ਗਿਆਰਾਂ ਲੀਟਰ ਤੇ ਮਾਮੂਲੀ ਕੱਢਣਾ ਚਾਹੀਦਾ ਨਾ, ਉਹ ਵੀ ਕਿਸੇ ਵੀਰ ਦੀ ਚੰਗੀ ਸਾਂਭ ਹੋਊਗੀ ਹੈਂ ਪਾਈ ਦਾ ਆਪਾਂ ਲੈਣੇ ਨੇ।
ਹੂੰ ਹੂੰ, ਦਸ ਗਿਆਰਾਂ ਲੀਟਰ ਹੈ। ਹਾਂ ਹਾਂ ਹਾਂ, ਸਹੀ ਗੱਲ ਆ। ਬਾਕੀ ਸਾਂਭ ਤੇ ਹੈ, ਜਿਹੋ ਜਿਹਾ ਕੁਛ ਪਾਵਾਂਗੇ ਉਹੋ ਜਿਹਾ ਹੀ ਇਹਨਾਂ ਤੋਂ ਕਢਾ ਲਾਂਗੇ, ਠੀਕ ਹੈ ਜੀ।
ਹਾਂਜੀ,
ਬਹੁਤ ਸੋਹਣਾ ਵੈਸੇ ਥਣ ਹਵਾਨਾ ਸੋਹਣਾ ਤਿਆਰ ਕੀਤਾ, ਥਣ ਬੜਾ ਸੋਹਣਾ ਇਹਨੇ ਕੱਢਣਾ ਜਦੋਂ ਟਾਈਮ ਤੇ ਆ ਗਈ ਸੂਪ ਹੀ ਇਹ, ਠੀਕ ਹੈ। ਗ੍ਰੇਡਡ ਦੇ ਵਿੱਚ ਤੁਸੀਂ ਮੰਨ ਸਕਦੇ ਹੋ ਜੀ, ਠੀਕ ਹੈ। ਤੇ ਕੱਦ ਕਾਠ ਜੇ ਆਪਾਂ ਗੱਲ ਕਰੀਏ ਤਾਂ ਆਮ ਮੱਝਾਂ ਜਿੰਨਾ ਹੀ ਆ, ਜਿੰਨਾ ਇੱਕ ਨੋਰਮਲ ਮੱਝਾਂ ਹੁੰਦੀਆਂ। ਛੋਟੀ ਲੱਤ ਦੀ ਇਹ ਤੁਹਾਨੂੰ ਝੋਟੀ ਦਿਖਾਈ ਹੈ। ਤੇ ਰੇਟ ਰੂਟ ਇਹਦਾ ਕੀ ਸੋਚਿਆ?
ਰੇਟ ਬਈ ਇਹਦਾ ਆਪਾਂ ਰੱਖਿਆ ਹੈਗਾ ਵਾ ਇੱਕ ਪੰਜ।
ਅੱਛਾ, ਇੱਕ ਲੱਖ ਤੇ ਪੰਜ ਹਜ਼ਾਰ।
ਹਾਂਜੀ, ਤੇ ਮਾਣ ਤਾਣ ਆਪਾਂ ਕਰ ਦਾਂਗੇ,
ਅੱਛਾ, ਕਿੰਨਾ ਕੁ ਹੋ ਜਾਊਗਾ ਮਾਨ ਤਾਂ?
ਤੇ ਆਪਾਂ ਇਹ ਪੂਰੇ ਲੱਖ ਦੀ ਦੇ ਦਾਂਗੇ।
ਅੱਛਾ, ਇੱਕ ਲੱਖ ਦੀ, ਠੀਕ ਹੈ।
ਹਾਂਜੀ ਹਾਂਜੀ, ਜੇ ਕੋਈ ਭੈਣ ਭਰਾ ਆਊਗਾ ਦੂਰੋਂ ਨੇੜੇ ਤੋਂ ਕਰ ਦਾਂਗੇ।
ਹੋਰ ਵੀ ਹੋ ਜੂ ਮਾੜਾ ਮੋਟਾ ਕਿ ਨਹੀਂ ਲੱਖ 'ਚ? ਠੀਕ ਹੈ ਦੋਸਤੋ, ਵੈਸੇ ਇੱਕ ਲੱਖ ਬਾਈਆਂ ਦਾ, ਇੱਕ ਲੱਖ ਪੰਜ ਹਜ਼ਾਰ ਰੁਪਈਆ ਰੇਟ ਹੈ। ਹੋਰ ਵੀ ਲੱਖ ਦੇ ਵਿੱਚੋਂ ਤੁਹਾਡਾ ਥੋੜਾ ਘਣਾ ਮਾਨ ਤਾਨ ਹੋ ਜਾਊਗਾ ਜਿਹੜੇ ਵੀਰ ਭਰਾ ਨੇ ਖਰੀਦਦਾਰੀ ਕਰਨੀ ਹੈ। ਵੈਸੇ ਪਸ਼ੂ ਬਾਈ ਦੇ ਸਾਰੇ ਹੀ ਸੋਹਣੇ ਆ ਤੇ ਚੰਗੇ ਸਾਂਭੇ ਆ, ਠੀਕ ਹੈ। ਤੇ ਚਲੋ ਠੀਕ ਹੈ ਬਾਈ ਜੀ।
ਓਕੇ ਵੀਰ।